ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਰੋਸ਼ਨ ਸਿੰਘ ਪੰਛੀ, ਆਦੇਸ਼ ਸੋਲਰ ਪ੍ਰਾਈਵੇਟ ਲਿਮਟਿਡ ਬਠਿੰਡਾ ਤੋਂ। ਆਪਣੇ ਪਿੰਡ ਸੈਦਾ, ਜ਼ਿਲ੍ਹਾ ਮਾਨਸਾ ਵਿਖੇ 10 HP ਦਾ ਸੈੱਟ ਲਗਾਇਆ ਗਿਆ ਹੈ। 20 ਪੈਨਲ ਲੱਗੇ ਹੋਏ ਨੇ। ਪੈਨਲ ਤੁਸੀਂ ਦੇਖ ਸਕਦੇ ਹੋ, 540 ਵਾਟ ਦੇ ਪੈਨਲ ਲੱਗੇ ਹੋਏ ਆ ਜੀ। ਤੇ ਡਰਾਈਵ ਚੈੱਕ ਕਰਾਉਣੇ ਆ, INVT ਦੀ ਡਰਾਈਵ ਹੈ। ਇਸ ਟਾਈਮ 42 ਤੇ ਰਨ ਕਰ ਰਹੀ ਹੈ, ਜੋ ਕਿ ਟਾਈਮ ਸ਼ਾਮ ਦੇ 4 ਵੱਜ ਚੁੱਕੇ ਨੇ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪਾਣੀ। ਆਹ ਦੇਖੋ ਕਿਸਾਨ ਭਰਾਵੋ, 4 ਇੰਚੀ ਪਾਈਪ ਫੁੱਲ ਭਰ ਕੇ ਆ ਰਿਹਾ ਹੈ। ਜੇ ਕਿਸੇ ਨੇ ਵੀ ਸੋਲਰ ਪੰਪ ਲਗਵਾਉਣਾ ਹੈ, ਆਦੇਸ਼ ਸੋਲਰ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਪਾਣੀ ਦੁਬਾਰਾ ਫੇਰ ਚੈੱਕ ਕਰ ਸਕਦੇ ਹੋ।